ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਅੱਜ ਇੱਕ ਬਹੁਤ ਹੀ ਪਿਆਰੀ ਤੇ ਅਨੋਖੀ ਸਾਖੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਤੇ ਭਾਈ ਮਰਦਾਨਾ ਜੀ ਦੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਕਹਿੰਦੇ ਆ, ਇੱਕ ਦਿਨ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਰੇ ਜਾ ਰਹੇ ਨੇ, ਪਿੱਛੇ ਪਿੱਛੇ ਉਹਨਾਂ ਦੇ ਭਾਈ ਮਰਦਾਨਾ ਜੀ ਜਾ ਰਹੇ ਆ। ਇੱਕ ਚੌਧਰੀ ਬਹੁਤ ਹੰਕਾਰਿਆ ਹੋਇਆ, ਜਿਹਨੂੰ ਆਪਣੇ ਰੁਤਬੇ ਦਾ ਬੜਾ ਹੰਕਾਰ ਹੈ, ਜਿਹਨੂੰ ਮਾਇਆ ਦਾ ਹੰਕਾਰ ਹੈ, ਉਹ ਘੋੜੇ ਤੇ ਚੜ੍ਹ ਕੇ ਆਇਆ। ਜਦੋਂ ਘੋੜੇ ਤੇ ਸਵਾਰ ਹੈ, ਉਹਨੇ ਖਿੱਚ ਕੇ ਲੱਤ ਭਾਈ ਮਰਦਾਨਾ ਜੀ ਦੇ ਮਾਰੀ ਹੈ ਤੇ ਨਾਲ ਇਹੋ ਜਿਹੀ ਗੱਲ ਆਖੀ ਹੈ, ਭਾਵ ਸਖਤ ਬੋਲ ਆਖੇ, ਲੱਤ ਮਾਰ ਕੇ ਕਹਿਣ ਲੱਗਾ, ਉਹ ਕਰਾਈਏ ਦੇ ਡੂਮ, ਰਸਤਾ ਛੱਡ ਕੇ ਤੁਰਿਆ ਕਰ, ਤੈਨੂੰ ਨਹੀਂ ਪਤਾ ਇੱਥੋਂ ਚੌਧਰੀ ਲੰਘ ਰਿਹਾ। ਹੁਣ ਜਦੋਂ ਭਾਈ ਮਰਦਾਨਾ ਜੀ ਦੇ ਲੱਤ ਵੱਜੀ, ਉਹ ਡਿੱਗ ਪਏ। ਮਹਾਰਾਜ ਪਿੱਛੇ ਭੌਂ ਕੇ ਵੇਖਦੇ ਐ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਐ, ਮਰਦਾਨਿਆ ਸੰਭਲ ਕੇ ਚੱਲਿਆ ਕਰ, ਇੱਥੋਂ ਇੱਕ ਪਾਸੇ ਹੋ ਕੇ ਚੱਲਿਆ ਕਰ ਭਾਈ। ਤੇ ਨਾਲ ਮਹਾਰਾਜ ਨੇ ਇਹ ਵੀ ਪੁੱਛਿਆ, ਮਰਦਾਨਿਆ ਕਿਤੇ ਚੋਟ ਤਾਂ ਨਹੀਂ ਲੱਗੀ, ਕਿਤੇ ਸੱਟ ਤਾਂ ਨਹੀਂ ਵੱਜੀ, ਬਚਾਅ ਹੋ ਗਿਆ? ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ ਮੈਨੂੰ ਇਸ ਗੱਲ ਦਾ ਦੁੱਖ ਨਹੀਂ, ਇਹ ਗੱਲ ਦਾ ਕੋਈ ਗਮ ਨਹੀਂ ਕਿ ਉਹ ਚੌਧਰੀ ਨੇ ਮੇਰੇ ਲੱਤ ਮਾਰੀ ਹੈ। ਕਹਿੰਦੇ ਮੈਨੂੰ ਦੁੱਖ ਹੈ ਤਾਂ ਉਹ ਇੱਕ ਗੱਲ ਦਾ ਦੁੱਖ ਹੈ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ ਤੁਹਾਨੂੰ ਕਿਹੜੀ ਗੱਲ ਦਾ ਦੁੱਖ ਹੈ? ਕਹਿਣ ਲੱਗੇ, ਮੇਰੇ ਤੋਂ ਇਹ ਜਰਿਆ ਨਹੀਂ ਜਾਂਦਾ, ਮੇਰੇ ਤੋਂ ਸੁਣਿਆ ਨਹੀਂ ਜਾਂਦਾ, ਉਹ ਚੌਧਰੀ ਪਤਾ ਕੀ ਆਖ ਕੇ ਗਿਆ? ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਕੀ ਕਹਿ ਕੇ ਗਿਆ ਉਹ? ਮਰਦਾਨਾ ਜੀ ਕਹਿਣ ਲੱਗੇ ਕਿ ਉਹ ਕਹਿ ਕੇ ਗਿਆ ਏ ਕਰਾਈਏ ਦਾ ਡੂਮ। ਸਤਿਗੁਰੂ ਜੀ, ਕੋਈ ਮੈਨੂੰ ਡੂਮ ਕਹੇ, ਮਰਾਸੀ ਕਹੇ ਤਾਂ ਮੈਂ ਜਰ ਸਕਦਾ ਹਾਂ, ਪਰ ਮਹਾਰਾਜ ਜੀ ਜਦੋਂ ਤੁਹਾਨੂੰ ਕੋਈ ਕੁਰਾਹੀਆ ਕਹਿੰਦਾ, ਮੇਰੇ ਤੋਂ ਜਰਿਆ ਨਹੀਂ ਜਾਂਦਾ, ਮੇਰੇ ਤੋਂ ਸਹਿਆ ਨਹੀਂ ਜਾਂਦਾ। ਇਸ ਤਰ੍ਹਾਂ ਭਾਈ ਮਰਦਾਨਾ ਜੀ ਨੇ ਆਖਿਆ। ਇਹ ਚੌਧਰੀ ਹੁਣ ਐਸੀ ਥਾਂ ਤੇ ਡਿੱਗੇ ਜਿੱਥੇ ਇਹਨੂੰ ਪਾਣੀ ਵੀ ਨਾ ਨਸੀਬ ਹੋਵੇ। ਇਹਨੇ ਮੇਰੇ ਗੁਰੂ ਨੂੰ ਕੁਰਾਹੀਆ ਕਿਹਾ, ਇਹਨੇ ਮੇਰੇ ਗੁਰੂ ਦੀ ਬੇਅਦਬੀ ਕੀਤੀ ਹੈ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕਦਮ ਭਾਈ ਮਰਦਾਨਾ ਜੀ ਦੇ ਮੂੰਹ ਤੇ ਹੱਥ ਰੱਖਿਆ ਤੇ ਕਹਿਣ ਲੱਗੇ, ਭਾਈ ਮਰਦਾਨਾ ਜੀ ਤੁਸੀਂ ਮੇਰੇ ਨਾਲ ਰਹਿੰਦੇ ਹੋ, ਤੁਸੀਂ ਮੇਰੇ ਅਨੰਤ ਪਿਆਰੇ ਸਾਥੀ ਹੋ ਤੇ ਤੁਹਾਡੀ ਅਵਸਥਾ ਕੋਈ ਆਮ ਅਵਸਥਾ ਨਹੀਂ, ਤੁਹਾਡੀ ਅਵਸਥਾ ਬ੍ਰਹਮ ਗਿਆਨ ਦੀ ਹੈ ਜੀ। ਤੁਸੀਂ ਜੋ ਵੀ ਬੋਲੋਗੇ ਉਹ ਦਰਗਾਹ ਦੇ ਵਿੱਚ ਮੰਨਿਆ ਜਾਵੇਗਾ, ਸੁਣਿਆ ਜਾਵੇਗਾ ਤੇ ਸੱਚ ਵੀ ਹੋਵੇਗਾ। ਇਸ ਕਰਕੇ ਆਓ ਚੱਲੀਏ, ਮਨ ਨੂੰ ਜਿਹੜਾ ਹੈ ਉਹ ਟਿਕਾਅ ਦੇ ਵਿੱਚ ਲੈ ਕੇ ਆਈਏ, ਆਓ ਬੈਠ ਕੇ ਕੀਰਤਨ ਕਰੀਏ। ਕਿਸੇ ਨੂੰ ਮਾੜੇ ਸ਼ਬਦ ਨਹੀਂ ਆਖਣੇ ਚਾਹੀਦੇ, ਕਿਉਂਕਿ ਕਿਸੇ ਦੀ ਕਹੀ ਗੱਲ ਮਨ ਨੂੰ ਨਹੀਂ ਲਾਈਦੀ ਹੈ। ਮਹਾਰਾਜ ਕਹਿੰਦੇ ਆ, ਉਹ ਦੇਖ ਸਾਹਮਣੇ ਭਾਈ ਮਰਦਾਨਾ ਜੀ ਕਿੰਨੀ ਰਮਣੀਕ ਜਗ੍ਹਾ ਏ, ਆਪਾਂ ਉੱਥੇ ਬੈਠ ਕੇ ਕੀਰਤਨ ਕਰਦੇ ਹਾਂ।
ਇਉਂ ਕਹਿ ਕੇ ਥੋੜ੍ਹਾ ਜਿਹਾ ਕਦਮ ਅੱਗੇ ਲੰਘੇ ਆ ਜੀ, ਤੇ ਉਹ ਜਿਹੜਾ ਚੌਧਰੀ ਸੀ ਨਾ, ਜਿਹਨੇ ਭਾਈ ਮਰਦਾਨਾ ਜੀ ਦੇ ਲੱਤ ਮਾਰੀ ਸੀ, ਸਾਧ ਸੰਗਤ ਜੀ, ਜਿਹਨੇ ਸਤਿਗੁਰੂ ਜੀ ਨੂੰ ਭੂਤਨਾ, ਬੇਤਾਲਾ, ਕੁਰਾਹੀਆ ਆਖਿਆ ਸੀ, ਉਹ ਚੌਧਰੀ ਘੋੜੇ ਵਾਲਾ ਪੱਥਰ ਦੇ ਨਾਲ ਜਾ ਟਕਰਾਇਆ, ਪੱਥਰ ਨਾਲ ਵੱਜਿਆ ਜੀ। ਘੋੜਾ ਕਿਤੇ, ਕਾਠੀ ਕਿਤੇ, ਸੱਟਾਂ ਖਾਧੀਆਂ। ਤੇ ਹੁਣ ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇੱਧਰ ਕੀਰਤਨ ਕਰਦੇ ਪਏ ਆ ਤੇ ਚੌਧਰੀ ਇੱਕ ਪਾਸੇ ਘੋੜੇ ਤੋਂ ਡਿੱਗਿਆ ਹੋਇਆ, ਉੱਠਿਆ ਨਹੀਂ ਜਾਂਦਾ, ਗੁੱਝੀਆਂ ਸੱਟਾਂ ਵੱਜ ਗਈਆਂ, ਹਾਏ ਹਾਏ ਕਰਦਾ ਪਿਆ ਏ, ਪਾਣੀ ਪਾਣੀ ਪੁਕਾਰ ਰਿਹਾ। ਸਤਿਗੁਰੂ ਮਹਾਰਾਜ ਜੀ ਨੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਆਖਿਆ, ਭਾਈ ਮਰਦਾਨਾ ਜੀ, ਇੱਥੇ ਕੌਣ ਹੈ ਜਿਹੜਾ ਪਾਣੀ ਪਾਣੀ ਪੁਕਾਰ ਰਿਹਾ? ਜਾ ਕੇ ਦੇਖੀਏ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਤੇ ਭਾਈ ਮਰਦਾਨਾ ਜੀ ਜਦੋਂ ਉਹਦੇ ਕੋਲ ਆਉਂਦੇ ਹੈ ਤਾਂ ਵੇਖਦੇ ਨੇ ਕਿ ਇਹ ਤਾਂ ਉਹੀ ਚੌਧਰੀ ਹੈ ਜਿਹਨੇ ਭਾਈ ਮਰਦਾਨਾ ਜੀ ਦੇ ਲੱਤ ਮਾਰੀ ਸੀ। ਹੁਣ ਕੀ ਕਹਿ ਰਿਹਾ? ਪਾਣੀ ਪਾਣੀ ਪੁਕਾਰ ਰਿਹਾ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਪਾਪੀ ਬੰਦੇ ਪਹਿਲਾਂ ਪਾਪ ਕਮਾਉਂਦੇ ਆ ਸੰਗਤ ਜੀ, ਤੇ ਫੇਰ ਹਾਏ ਹਾਏ ਵੀ ਕਰਦੇ ਆ। ਹੁਣ ਤੁਸੀਂ ਦੇਖੋ, ਇਹ ਜਿਹੜਾ ਪਾਪੀ ਚੌਧਰੀ ਹੈ, ਇਹਦੀ ਹਾਲਤ ਦੇਖੋ। ਪਹਿਲਾਂ ਹੰਕਾਰ ਨਾਲ ਭਰਿਆ ਹੋਇਆ ਘੋੜੇ ਤੇ ਬੈਠਾ ਸੀ ਤੇ ਹੁਣ ਡਿੱਗਿਆ ਪਿਆ ਹਾਏ ਹਾਏ ਕੁਰਲਾ ਰਿਹਾ, ਪਾਣੀ ਮੰਗ ਰਿਹਾ। ਕਹਿੰਦੇ ਐ, ਉਹ ਵੱਡੇ ਵੱਡੇ ਅਸੀਂ ਢਹਿੰਦੇ ਵੇਖੇ ਜ਼ੋਰਾਵਰ ਸਥਰਾਣੇ। ਜਿਹਨੂੰ ਮਾਣ ਸੀ ਆਪਣੇ ਚੌਧਰੀ ਪੁਣੇ ਦਾ, ਉਹ ਡਿੱਗਿਆ ਪਿਆ ਅੱਜ ਜ਼ਮੀਨ ਤੇ। ਭਾਈ ਮਰਦਾਨਾ ਜੀ ਤੇ ਸਤਿਗੁਰੂ ਜੀ ਕੋਲ ਖੜ੍ਹੇ ਆ। ਜਦੋਂ ਮਹਾਰਾਜ ਜੀ ਹੋਰ ਕੋਲ ਆਏ ਤੇ ਚੌਧਰੀ ਕਹਿਣ ਲੱਗਾ, ਇਹ ਤਾਂ ਉਹੀ ਫਕੀਰ ਹੈ ਜਿਨ੍ਹਾਂ ਨੂੰ ਮੈਂ ਮਾੜਾ ਬੋਲਿਆ ਸੀ, ਜਿਨ੍ਹਾਂ ਨੂੰ ਮੈਂ ਮਾਰਿਆ ਸੀ। ਮਨ 'ਚ ਸੋਚਦਾ ਪਿਆ ਹੈ ਜੀ। ਹੁਣ ਇਹਨਾਂ ਨੂੰ ਬੇਨਤੀ ਕਰਦਾ, ਮੈਨੂੰ ਪਾਣੀ ਪਿਆ ਦਿਓ ਜੀ, ਤੇ ਨਾਲ ਕਹਿ ਰਿਹਾ ਮੈਨੂੰ ਬਖਸ਼ ਲਓ, ਕਿਉਂਕਿ ਪਤਾ ਲੱਗ ਗਿਆ ਸੰਗਤ ਜੀ ਕਿ ਇੰਨੀ ਜਲਦੀ ਕਰਮਾਂ ਦੀ ਸਜ਼ਾ ਮਿਲ ਗਈ ਹੈ। ਲੱਤ ਮਾਰੀ ਸੀ ਰੱਬ ਦੇ ਪਿਆਰਿਆਂ ਦੇ। ਸੋ ਸਤਿਗੁਰੂ ਮਹਾਰਾਜ ਨੂੰ ਕਹਿੰਦਾ ਹੈ, ਮੈਨੂੰ ਬਖਸ਼ ਲਓ। ਤੇ ਮਹਾਰਾਜ ਨੇ ਪਤਾ ਕੀ ਆਖਿਆ ਸੀ? ਮੈਂ ਕੀ ਬਖਸ਼ਣਾ ਭਾਈ, ਭਾਈ ਮਰਦਾਨਾ ਜੀ ਜਿਨ੍ਹਾਂ ਦੇ ਤੂੰ ਲੱਤ ਮਾਰੀ ਸੀ, ਇਹੀ ਤੈਨੂੰ ਬਖਸ਼ ਸਕਦੇ ਆ। ਇੱਧਰ ਚੌਧਰੀ ਦੇ ਦਰਦ ਹੋ ਰਿਹਾ, ਹਾਏ ਹਾਏ ਕਹਿ ਰਿਹਾ, ਤੇ ਸਤਿਗੁਰੂ ਜੀ ਮਹਾਰਾਜ ਨੇ ਦਿਆਲੂ ਕਿਰਪਾਲੂ ਨੇ ਜੀ, ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਮਰਦਾਨਾ ਜੀ, ਤੁਸੀਂ ਬਚਨ ਕੀਤੇ ਹੋਏ ਐ, ਇਹ ਤੁਹਾਡੇ ਬਚਨਾਂ ਨਾਲ ਹੀ ਸਭ ਕੁਝ ਹੋਇਆ, ਸੋ ਤੁਹਾਡੇ ਬਚਨਾਂ ਨਾਲ ਹੀ ਇਹਦਾ ਦਰਦ ਘਟ ਸਕਦਾ ਹੈ। ਇਹਦਾ ਦਰਦ ਕੇਵਲ ਤੇ ਕੇਵਲ ਤੁਹਾਡੇ ਬਚਨਾਂ ਨਾਲ ਹੀ ਘੱਟ ਹੋਵੇਗਾ, ਨਹੀਂ ਤਾਂ ਇਹਨੇ ਕਦੇ ਰਾਜੀ ਨਹੀਂ ਹੋਣਾ। ਮਹਾਰਾਜ ਜੀ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ, ਇਹਨੇ ਤੁਹਾਨੂੰ ਮਾੜਾ ਬੋਲਿਆ, ਇਹ ਮੈਂ ਸਹਾਰ ਨਹੀਂ ਸਕਦਾ। ਕੋਈ ਮੈਨੂੰ ਭੂਤਨਾ, ਬੇਤਾਲਾ, ਕੁਰਾਹੀਆ ਕਹੇ, ਇਹ ਮੈਂ ਜਰ ਲਵਾਂਗਾ। ਕੋਈ ਮੈਨੂੰ ਮਰਾਸੀ ਕਹੇ, ਡੂਮ ਕਹੇ, ਮੈਂ ਜਰ ਲਵਾਂਗਾ, ਪਰ ਮਹਾਰਾਜ, ਇਹਨੇ ਆਪ ਜੀ ਨੂੰ ਵੀ ਮੰਦੇ ਸ਼ਬਦ ਆਖੇ ਆ, ਇਸ ਕਰਕੇ ਇਹਨੂੰ ਸਜ਼ਾ ਮਿਲ ਲੈਣ ਦਿਓ। ਵੈਸੇ ਵੀ ਆਪ ਜੀ ਦੇ ਹੀ ਤਾਂ ਬਚਨ ਹੈ ਨਾ ਕਿ ਪਾਪੀ ਨੂੰ ਸਜ਼ਾ ਮਿਲਣੀ ਹੀ ਮਿਲਣੀ ਹੈ। ਸਤਿਗੁਰ, ਇਹਨੂੰ ਸਜ਼ਾ ਇੱਥੇ ਵੀ ਮਿਲੇਗੀ ਤੇ ਧਰਮ ਰਾਜ ਵੀ ਸਜ਼ਾ ਇਹਨੂੰ ਦੇਵੇਗਾ। ਪਰ ਸਤਿਗੁਰ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਹਾਡੇ ਕੋਲ ਤਾਂ ਬ੍ਰਹਮ ਗਿਆਨ ਹੈ, ਤੁਸੀਂ ਇਹਨੂੰ ਮਾਫ ਕਰ ਦਿਓ, ਹੁਣੇ ਬਚਨ ਕਰ ਦਿਓ, ਇਹਦਾ ਦਰਦ ਹਟ ਜਾਏਗਾ, ਇਹਨੂੰ ਪਾਣੀ ਪਿਲਾ ਦਿਓ, ਇਹਦੀ ਵੀ ਮੁਕਤੀ ਹੋ ਜਾਵੇਗੀ। ਭਾਈ ਮਰਦਾਨਿਆਂ, ਤੁਹਾਡੇ ਬਚਨਾਂ ਨਾਲ ਹੀ ਇਹਦੀ ਮੁਕਤੀ ਹੋਣੀ ਹੈ। ਜਿੰਨਾ ਚਿਰ ਤੁਸੀਂ ਬਚਨ ਨਹੀਂ ਕਰਦੇ, ਇਹਦੀ ਮੁਕਤੀ ਨਹੀਂ ਹੋ ਸਕਦੀ। ਓਨਾ ਸਮਾਂ ਇਹ ਇਸੇ ਤਰ੍ਹਾਂ ਅਟਕਿਆ ਰਹੇਗਾ, ਤੜਫੀ ਜਾਏਗਾ ਇਹ। ਆਈਂ ਇਹਦੇ ਸਾਹ ਚੱਲਦੇ ਰਹਿਣਗੇ ਤੇ ਇਹ ਤੜਫਦਾ ਰਹੇਗਾ ਦਰਦ ਦੇ ਵਿੱਚ। ਫੇਰ ਭਾਈ ਮਰਦਾਨਾ ਜੀ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਮੰਨੇ, ਉੱਥੋਂ ਨੇੜੇ ਨਦੀ ਤੋਂ ਲਿਆ ਕੇ ਜਲ ਇਹਦੇ ਮੂੰਹ ਦੇ ਵਿੱਚ ਪਾਇਆ। ਫੇਰ ਜਾ ਕੇ ਕਿਤੇ ਇਹਦੇ ਪ੍ਰਾਣ ਪਖੇਰੂ ਨਿਕਲੇ ਐ, ਇਹ ਮੁਕਤ ਹੋ ਗਿਆ ਜੀ। ਉਸ ਤੋਂ ਬਾਅਦ ਇਹ ਜਿਹੜਾ ਚੌਧਰੀ ਹੈ, ਇਹਦੀ ਜਦੋਂ ਮੁਕਤੀ ਹੋ ਗਈ ਹੈ ਤਾਂ ਗੁਰੂ ਪਾਤਸ਼ਾਹ ਜੀ ਦਾ ਇਹ ਜਾਂਦੇ ਜਾਂਦੇ ਸ਼ੁਕਰ ਕਰਦਾ ਹੈ, ਕਿਉਂਕਿ ਭਾਈ ਮਰਦਾਨਾ ਜੀ ਬ੍ਰਹਮ ਗਿਆਨੀ ਹੈ। ਸੰਗਤ ਜੀ, ਇਸ ਦੁਨੀਆ ਤੇ ਜਿੰਨੇ ਵੀ ਲੋਕ ਹੈ ਉਹ ਵੀ ਇਸ ਕਰਕੇ ਦੁਖੀ ਹੈ ਕਿਉਂਕਿ ਉਹ ਕਿਤੇ ਨਾ ਕਿਤੇ ਗੁਰੂ ਤੋਂ ਬੇਮੁਖ ਨੇ, ਉਹਨਾਂ ਦੇ ਬਚਨ ਨਹੀਂ ਮੰਨਦੇ। ਸੋ ਆਪਾਂ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਅੱਗੇ ਬੇਨਤੀ ਕਰੀਏ ਕਿ ਉਹ ਸਾਡਾ ਵੀ ਪਾਰ ਉਤਾਰਾ ਕਰਨ, ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਲੈਣ ਤੇ ਆਪਣਾ ਮਿਹਰ ਭਰਿਆ ਹੱਥ ਸਾਡੇ ਤੇ ਸਦਾ ਬਣਾਈ ਰੱਖਣ। ਉਮੀਦ ਕਰਦੇ ਹਾਂ ਅੱਜ ਦੀ ਇਹ ਸਾਖੀ ਸੁਣ ਕੇ ਤੁਹਾਨੂੰ ਬਹੁਤ ਆਨੰਦ ਆਇਆ ਹੋਵੇਗਾ। ਵੀਡੀਓ ਬਣਾਉਂਦੇ ਸਮੇਂ ਬਹੁਤ ਪ੍ਰਕਾਰ ਦੀਆਂ ਗਲਤੀਆਂ ਤੇ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਸੰਗਤ ਤੇ ਗੁਰੂ ਬਖਸ਼ਣਯੋਗ ਹੈ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਸਾਂਝਾ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਰਿਓ ਤੇ ਨਾਲ ਹੀ ਆਪਣੇ ਸੁਝਾਅ ਕਮੈਂਟ ਬਾਕਸ 'ਚ ਜ਼ਰੂਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਗੁਰਸਾਖੀ ਦੇ ਨਾਲ, ਗੁਰ ਇਤਿਹਾਸ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।